ਉੱਪਰ ਸਤਿਗੁਰੂ ਜੀ ਦਾ ਮਨ ਮੰਨ ਜਾਏ, ਜੇ ਸਤਿਗੁਰ ਕਾ ਮਨ ਮੰਨੇ ਸਾ ਸੇਵਾ ਕੀਤੀ ਸਫਲ ਹੈ। ਉਹ ਸੇਵਾ ਕੀਤੀ ਹੋਈ ਸਫਲ ਹੈ ਜਿਸ ਸੇਵਾ ਦੇ ਵਿੱਚ ਸਤਿਗੁਰੂ ਜੀ ਦਾ ਵੀ ਮਨ ਮੰਨ ਜਾਂਦਾ ਹੈ ਜੀ। ਵੀ ਸਾਡਾ ਤੇ ਮਨ ਮੰਨਦਾ ਹੀ ਹੈ, ਪਰ ਉਸ ਸੇਵਾ ਤੇ ਗੁਰੂ ਜੀ ਦਾ ਵੀ ਮਨ ਮੰਨ ਜਾਂਦਾ ਜਿਹੜੀ ਅੰਦਰੋਂ ਝੁੱਕ ਕਰਕੇ ਸੇਵਾ ਕੀਤੀ ਜਾਂਦੀ ਹੈ ਜੀ। ਤੇ ਜਦੋਂ ਅਸੀਂ ਅੰਦਰੋਂ ਨਹੀਂ, ਅੰਦਰੋਂ ਕੁਝ ਬਾਹਰੋਂ ਕੁਝ, ਫਿਰ ਮਹਾਰਾਜ ਕਹਿੰਦੇ ਆ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਉਹ ਤੇ ਮਹਾਰਾਜ ਕਹਿੰਦੇ ਕੱਚਿਆਂ ਦੀ ਸ਼੍ਰੇਣੀ ਵਿੱਚ ਰੱਖੇ ਜਾ ਸਕਦੇ ਆ। ਤੋ ਸਾਧ ਸੰਗਤ ਬਾਣੀ ਪੜ੍ਹਦਿਆਂ ਪੜ੍ਹਦਿਆਂ ਸੇਵਾ ਕਰਦਿਆਂ ਜਿਹੜੀਆਂ ਅਵਸਥਾਵਾਂ ਬਣ ਜਾਂਦੀਆਂ, ਫਿਰ ਉਹਨਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਜੀ। ਉਹ ਕਿੱਦਾਂ ਦੀਆਂ ਅਵਸਥਾਵਾਂ ਹੁੰਦੀਆਂ ਨੇ, ਨਾ ਕਿਤਾਬਾਂ ਪੜ੍ਹ ਕਰਕੇ ਇਹਨਾਂ ਅਵਸਥਾਵਾਂ ਦਾ ਬਹੁਤਾ ਪਤਾ ਲੱਗਦਾ ਜੀ। ਇਹ ਤਾਂ ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਉਸ ਅਵਸਥਾ ਦਾ ਤਾਂ ਹੀ ਪਤਾ ਲੱਗਦਾ ਹੈ ਜੀ। ਹਰਮੰਦਰ ਦਰਸ਼ਨ ਨਾ ਇੱਕ ਕਿਤਾਬ ਹੈ, ਡਾਕਟਰ ਸਰੂਪ ਸਿੰਘ ਅਲੱਗ ਨੇ ਲਿਖੀ ਹੋਈ ਹੈ ਜੀ। ਬਹੁਤ ਸੋਹਣੀਆਂ ਕਿਤਾਬਾਂ ਉਹ ਲਿਖਦੇ ਆ। ਉਹ ਕਹਿੰਦੇ ਮੈਂ ਹਰਮੰਦਰ ਸਾਹਿਬ ਇੱਕ ਵਾਰੀ ਗਿਆ ਤੇ ਮੈਨੂੰ ਕਾਹਲੀ ਬੜੀ ਸੀ, ਕਿਤੇ ਮੀਟਿੰਗ ਤੇ ਅਸੀਂ ਜਾਣਾ ਸੀ। ਮੈਂ ਕਿਹਾ ਵੀ ਚਲੋ ਛੇਤੀ ਛੇਤੀ ਮਹਾਰਾਜ ਦੇ ਦਰਸ਼ਨਦਾਰ ਕਰਕੇ ਤੇ ਨਿਕਲ ਚੱਲਦੇ ਹਾਂ ਜੀ। ਉਹ ਕਹਿੰਦੇ ਜਦੋਂ ਮੈਂ ਗਿਆ ਤੇ ਮੈਂ ਕੀ ਵੇਖਿਆ ਵੀ ਜਿੱਥੇ ਕੀਰਤਨੀ ਸਿੰਘ ਕੀਰਤਨ ਕਰਦੇ ਆ ਨਾ, ਉੱਥੇ ਪਿੱਛੇ ਇੱਕ ਬਹੁਤ ਸਾਦਾ ਜਿਹਾ ਮਨੁੱਖ ਬੈਠਾ ਜੀ। ਕਿਸੇ ਤਰ੍ਹਾਂ ਸਾਧ ਸੰਗਤ ਨੇ ਬੇਨਤੀ ਅਰਜ਼ ਕੀਤੀ ਤੇ ਉਹਨਾਂ ਨੇ ਬੈਠਣ ਵਾਸਤੇ ਥਾਂ ਦੇ ਦਿੱਤੀ, ਉੱਥੇ ਵੀ ਬੈਠ ਜਾਓ ਭਾਈ, ਕੋਈ ਗੱਲ ਨਹੀਂ। ਆਪਾਂ ਆਮ ਕਰਕੇ ਦੇਖਦੇ ਵੀ ਸੰਗਤ ਥੋੜ੍ਹੀ ਪਿੱਛੇ ਬੈਠੀ ਹੁੰਦੀ ਕੀਰਤਨੀਆਂ ਦੇ। ਉਹ ਬਜ਼ੁਰਗ ਕਹਿੰਦੇ ਉੱਥੇ ਬੈਠਾ ਸੀ ਜੀ, ਤੇ ਚੋਲਾ ਵੀ ਉਹਨੇ ਜਿਹੜਾ ਸੀ ਨਾ ਟਾਕੀਆਂ ਦਾ ਭਰਿਆ ਹੋਇਆ ਪਾਇਆ ਹੋਇਆ ਸੀ, ਵੀ ਪਤਾ ਨਹੀਂ ਕਿੰਨੀਆਂ ਕੁ ਟਾਕੀਆਂ ਲਾਈਆਂ ਹੋਈਆਂ ਸੀ ਉਹਨੂੰ ਜੀ। ਉਹ ਕਹਿੰਦੇ ਵੀ ਜਦੋਂ ਮੈਂ ਉਹਦੇ ਵੱਲ ਵੇਖਿਆ ਨਾ, ਵੀ ਮੇਰੇ ਮਨ ਦੇ ਵਿੱਚ ਆਇਆ ਵੀ ਇਹ ਬੜੇ ਪ੍ਰੇਮ ਦੇ ਨਾਲ ਕੀਰਤਨ ਸੁਣਦਾ ਪਿਆ, ਪਰ ਹੈ ਬੜਾ ਗਰੀਬ ਬੰਦਾ ਇਹ, ਤੇ ਇਹਦੀ ਕੋਈ ਮਦਦ ਕਰਨੀ ਚਾਹੀਦੀ। ਕੋਈ ਹਜ਼ਾਰ ਖੰਡ ਇਹਨੂੰ ਮੈਂ ਦੇ ਦੇਣਾ, ਕੋਈ ਕੱਪੜੇ ਚੰਗੇ ਲੈ ਲਏਗਾ ਜੀ, ਕੋਈ ਦਸਤਾਰ ਚੰਗੀ ਜਾਂ ਹੋਰ ਆਪਣੀਆਂ ਲੋੜਾਂ ਪੂਰੀਆਂ ਕਰ ਲਵੇਗਾ। ਉਹ ਕਹਿੰਦੇ ਜੀ ਮੈਂ ਉੱਥੇ ਕਿਹਾ ਵੀ ਚਲੋ ਥੋੜ੍ਹੀ ਵੇਟ ਕਰਦੇ ਇਹਨਾਂ ਦੀ। ਪਹਿਲਾਂ ਕਹਿੰਦੇ ਮੈਂ ਅੰਦਰ ਹੀ ਇੱਕ ਸਾਈਡ 'ਤੇ ਲੱਗ ਕਰਕੇ ਵੇਖਦਾ ਰਿਹਾ ਵੀ ਉੱਠਣ ਤੇ ਇਹਨਾਂ ਨੂੰ ਮਿਲਾਂ ਮੈਂ, ਪਰ ਉੱਠੇ ਹੀ ਨਾ। ਜਥੇ ਕਹਿੰਦੇ ਬਦਲੀ ਜਾਣ, ਇੱਕ ਜਥਾ ਬਦਲਿਆ, ਦੋ ਜਥਾ ਜਥਾ ਬਦਲਿਆ, ਤੀਜਾ ਵੀ ਜਥਾ ਬਦਲ ਗਿਆ। ਪੌਣੇ ਪੌਣੇ ਘੰਟੇ ਦਾ ਉੱਥੇ ਜਥੇ ਦਾ ਸਮਾਂ ਹੁੰਦਾ ਜੀ। ਉਹ ਜਥੇ ਕਹਿੰਦੇ ਬਦਲੀ ਜਾਣ ਤੇ ਉਹ ਬਾਬਾ ਉੱਠਣ ਦਾ ਨਾਮ ਹੀ ਨਾ ਲਵੇ। ਫਿਰ ਮੈਂ ਕਹਿੰਦੇ ਜਦੋਂ ਬਾਹਰ ਉੱਠ ਕਰਕੇ ਚਲਿਆ ਗਿਆ ਵੀ ਚਲੋ, ਫਿਰ ਮੈਂ ਕਿਹਾ ਵੀ ਇੱਕ ਵਾਰੀ ਵੇਖ ਲਈ ਨਾ, ਸ਼ਾਇਦ ਹੁਣੀ ਉੱਠ ਕਰਕੇ ਆ ਜਾਵੇ ਜੀ। ਪਰ ਉੱਥੇ ਵੀ ਡਾਕਟਰ ਸਾਹਿਬ ਕਹਿੰਦੇ ਮੈਂ ਵੇਟ ਕਰੀ ਗਿਆ, ਉਹ ਮਨੁੱਖ ਨਹੀਂ ਉੱਠਿਆ ਜੀ ਹੈਗਾ। ਪਰ ਜਦੋਂ ਮੈਂ ਕਹਿੰਦੇ ਫਿਰ ਸੋਚ ਲਿਆ ਵੀ ਹੁਣ ਚਲੇ ਹੀ ਜਾਂਦੇ ਹਾਂ, ਫਿਰ ਲੱਗਦਾ ਵੀ ਮੇਰੇ ਕਰਮਾਂ ਵਿੱਚ ਨਹੀਂ ਹੈ ਮੈਂ ਉਸ ਮਨੁੱਖ ਦੀ ਸੇਵਾ ਕਰ ਸਕਾਂ, ਉਹਨੂੰ ਮਿਲ ਸਕਾਂ। ਕਹਿੰਦੇ ਜਦੋਂ ਮੈਂ ਜਾਣ ਲੱਗਾ ਤੇ ਮੇਰੇ ਮੋਢੇ ਤੇ ਉਹਨੇ ਹੱਥ ਰੱਖ ਦਿੱਤਾ ਆਣ ਕਰਕੇ ਜੀ ਫਿਰ, ਔਰ ਮੋਢੇ ਤੇ ਹੱਥ ਰੱਖ ਕਰਕੇ ਮੈਨੂੰ ਕਹਿਣ ਲੱਗਾ ਵੀ ਦੱਸੋ ਕੀ ਮੈਨੂੰ ਦੇਣਾ ਚਾਹੁੰਦੇ ਹੋ ਤੁਸੀਂ? ਉਹ ਕਹਿੰਦੇ ਮੈਂ ਤੇ ਸੁਣ ਕਰਕੇ ਹੱਕਾ ਬੱਕਾ ਰਹਿ ਗਿਆ ਵੀ ਇਹ ਤਾਂ ਮੇਰੇ ਮਨ ਦੀ ਗੱਲ ਸੀ, ਮੈਨੂੰ ਪਤਾ ਸੀ ਮੈਂ ਕੁਝ ਇਹਨੂੰ ਦੇਣਾ ਚਾਹੁੰਦਾ, ਇਹਨੂੰ ਕਿਵੇਂ ਪਤਾ ਲੱਗ ਗਿਆ ਵੀ ਇਹਦੇ ਮਨ ਵਿੱਚ ਇਹ ਗੱਲ ਚੱਲਦੀ ਪਈ ਆ। ਉਹ ਪਤਾ ਕੀ ਕਹਿੰਦਾ ਜੀ ਅੱਗਿਓਂ ਮਹਾਂਪੁਰਖ ਜਿਹੜਾ ਸੀ ਰੱਬ ਦਾ ਪਿਆਰਾ ਸੀ, ਉਹ ਕਹਿਣ ਲੱਗਾ ਨਾ ਤੂੰ ਆਪ ਜੁੜਿਆ ਤੇ ਨਾ ਤੂੰ ਮੈਨੂੰ ਜੁੜਨ ਦਿੱਤਾ ਹੈਗਾ।
ਤੇਰੇ ਮਨ ਦੇ ਵਿੱਚ ਜਿਹੜੀਆਂ ਗੱਲਾਂ ਸੀ ਉਹ ਵਾਰ-ਵਾਰ ਮੇਰੇ ਮਨ ਤੇ ਪ੍ਰਭਾਵ ਪਾ ਰਹੀਆਂ ਸੀ। ਤੇ ਕਹਿੰਦੇ ਲਿਆ ਫਿਰ ਕੀ ਦੇਣਾ ਚਾਹੁੰਦਾ ਹੁਣ ਦੱਸ ਸਾਨੂੰ। ਉਹ ਕਹਿੰਦਾ ਹੈਰਾਨਗੀ ਦੀ ਹੱਦ ਨਾ ਰਹੀ ਤੇ ਮੈਂ ਫਿਰ ਸਾਰੀ ਗੱਲ ਦੱਸ ਦਿੱਤੀ ਵੀ ਕਿੱਦਾਂ ਮੈਂ ਚਾਹੁੰਦਾ ਸੀ ਵੀ ਤੁਹਾਡੇ ਕੱਪੜੇ ਇੱਦਾਂ ਦੇ ਪਾਏ ਹੋਏ ਆ, ਤੁਹਾਨੂੰ ਕੋਈ ਕੱਪੜਾ ਲੈ ਦਿਆਂ, ਟਾਕੀਆਂ ਲਾਈਆਂ ਹੋਈਆਂ ਨੇ ਥਾਂ ਥਾਂ ਤੇ। ਉਸ ਮਨੁੱਖ ਨੇ ਜਿਹੜੀ ਅੱਗਿਓਂ ਸਾਧ ਸੰਗ ਗੱਲ ਕਹੀ, ਜਿਹੜੀ ਵਿਥਿਆ ਸੁਣਾਈ, ਹੈਰਾਨੀਜਨਕ ਕੌਤਕ ਵਰਤ ਗਿਆ ਜੀ। ਡਾਕਟਰ ਸਾਹਿਬ ਕਹਿੰਦੇ ਮੇਰੀ ਜ਼ਿੰਦਗੀ ਦੇ ਵਿੱਚ ਵੀ ਇੱਦਾਂ ਦੇ ਵੀ ਮਨੁੱਖ ਪਹੁੰਚੇ ਹੋਏ ਹੈਗੇ ਦੁਨੀਆ ਦੇ ਵਿੱਚ, ਵੀ ਬਾਹਰੋਂ ਤੇ ਗੋਦੜੀ ਜਿਹੀ ਪਾਈ ਹੋਈ ਹੈ ਤੇ ਅੰਦਰੋਂ ਕਿੱਦਾਂ ਜੁੜਿਆ ਹੋਇਆ ਮਨੁੱਖ ਰੱਬ ਦੇ ਨਾਲ ਇੱਕਮਿਕ ਹੋਇਆ ਪਿਆ ਹੈ ਜੀ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਜਿਨ ਪਟ ਅੰਦਰ, ਜਿਹੜੇ ਅੰਦਰੋਂ ਮਹਾਰਾਜ ਕਹਿੰਦੇ ਮਖਮਲ ਵਰਗੇ ਬਣ ਗਿਆ। ਪੱਟ ਹੁੰਦਾ ਪਟਸ਼ਨ ਕਪਾਹ। ਜਿਹੜੇ ਸੇਵਾ ਕਰਦੇ ਕਰਦੇ ਬਾਣੀ ਪੜ੍ਹਦੇ ਪੜ੍ਹਦੇ ਅੰਦਰੋਂ ਕਪਾਹ ਵਰਗੇ ਮਖਮਲ ਕੋਮਲ ਬਣ ਗਏ ਆ। ਮਹਾਰਾਜ ਕਹਿੰਦੇ ਜਿਹੜੇ ਅੰਦਰੋਂ ਕੋਮਲ ਬਣ ਜਾਣ, ਜਿਹੜੇ ਅੰਦਰੋਂ ਜੁੜ ਜਾਣ, ਫਿਰ ਬਾਹਰ ਦੀਆਂ ਪਾਈਆਂ ਟਾਕੀਆਂ ਵੀ ਪ੍ਰਵਾਨ ਹੁੰਦੀਆਂ ਜੀ ਉਹਨਾਂ ਦੀਆਂ। ਫਿਰ ਜੇ ਅੰਦਰੋਂ ਜੁੜੇ ਹੋਏ ਹੋਣ, ਜਿਨ ਪਟ ਅੰਦਰ ਬਾਹਰ ਗੁੱਦੜ। ਗੁੱਦੜ ਹੁੰਦਾ ਗੋਦੜੀ, ਵੀ ਟਾਕੀਆਂ ਦੀ ਬਣੀ ਹੋਈ ਗੋਦੜੀ, ਉਹਨੂੰ ਗੁੱਦੜ ਕਿਹਾ ਗਿਆ ਬਾਣੀ ਵਿੱਚ ਆਸਾ ਦੀ ਵਾਰ ਅੰਦਰ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਆਹ ਭਲੇ ਲੋਕ ਆ ਮਹਾਰਾਜ ਕਹਿੰਦੇ। ਹੁਣ ਇਹਦੇ ਅਰਥ ਸਾਧ ਤੁਹਾਨੂੰ ਕਲੀਅਰ ਹੋ ਜਾਣ। ਜਿਨ ਪਟ ਅੰਦਰ, ਜਿਹੜੇ ਅੰਦਰੋਂ ਕਹਿੰਦੇ ਕਪਾਹ ਵਰਗੇ ਕੋਮਲ ਹੋ ਗਏ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰੋਂ ਕੋਮਲ ਦਾ, ਕੋਮਲਤਾ ਦਾ ਲਿਬਾਸ ਜਿਨ੍ਹਾਂ ਨੇ ਪਾ ਲਿਆ। ਜਿਨ ਪਟ ਅੰਦਰ ਬਾਹਰ ਗੁੱਦੜ, ਵੀ ਬਾਹਰ ਦੀ ਗੋਦੜੀ ਵੀ ਪ੍ਰਵਾਨ ਹੈ। ਗੁੱਦੜ ਦਾ ਅਰਥ ਹੈ ਗੋਦੜੀ, ਟਾਕੀਆਂ ਦੀ ਬਣੀ ਹੋਈ ਗੋਦੜੀ ਹੁੰਦੀ ਆ, ਕਈ ਸਾਧੂ ਮਹਾਂਪੁਰਖ ਪਾਉਂਦੇ ਆ ਜੀ। ਸੋ ਸਾਧ ਸੋ ਇਸ ਕਰਕੇ ਪਾਉਂਦੇ ਆ ਵੀ ਬਹੁਤਾ ਅਸੀਂ ਕੋਈ ਵਿਖਾਵਾ ਨਾ ਕਰ ਸਕੀਏ, ਕੋਈ ਸਾਡੇ ਅੰਦਰ ਮਾਣ ਵਡਿਆਈ ਨਾ ਪੈਦਾ ਹੋ ਸਕੇ, ਇਸ ਕਰਕੇ ਉਹ ਫਟੀ ਪੁਰਾਣੀ ਗੋਦੜੀ ਪਾਉਂਦੇ ਆ। ਉਹਨਾਂ ਦਾ ਆਪਣਾ ਢੰਗ ਤਰੀਕਾ ਹੁੰਦਾ ਹੈ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹ ਲੱਗਾ ਰੱਬ ਸੇਤੀ ਦੇਖਨੇ ਵਿਚਾਰ। ਮਹਾਰਾਜ ਕਹਿੰਦੇ ਦੇਖਣ ਵਾਲੀ ਗੱਲ ਹੈ ਭਾਈ ਫਿਰ ਉਹਨਾਂ ਦੀ, ਜਿਨ੍ਹਾਂ ਦਾ ਅੰਦਰੋਂ ਜੁੜਿਆ ਹੁੰਦਾ ਸਾਧ ਮਨ ਮਾਲਕ ਦੇ ਚਰਨਾਂ ਦੇ ਨਾਲ। ਉਹ ਕਹਿਣ ਲੱਗੇ ਵੀ ਨਾ ਤੂੰ ਜੁੜਿਆ ਤੇ ਨਾ ਮੈਨੂੰ ਜੁੜਨ ਦਿੱਤਾ ਅੱਜ ਤੂੰ। ਮੈਂ ਵਾਰ-ਵਾਰ ਸੁਰਤੀ ਕੀਰਤਨ ਵਿੱਚ ਮਹਾਰਾਜ ਦੇ ਚਰਨਾਂ ਵਿੱਚ ਟਿਕਾਉਣ ਦਾ ਯਤਨ ਕਰ ਰਿਹਾ ਸੀ, ਤੇਰੀਆਂ ਗੱਲਾਂ ਫੇਰ ਆਣ ਕਰਕੇ ਮੈਨੂੰ ਹਿਲਾ ਰਹੀਆਂ ਸਨ, ਤੇ ਫਿਰ ਮੈਂ ਸੋਚਿਆ ਵੀ ਚਲੋ ਤੈਨੂੰ ਮਿਲ ਹੀ ਲੈਂਦੇ ਆ। ਕਹਿੰਦੇ ਦੱਸ ਕੀ ਦੇਣਾ ਚਾਹੁੰਦਾ ਹੈ? ਉਹ ਕਹਿੰਦੇ ਵੀ ਮੈਂ ਤੇ ਤਾਂ ਮੇਰੇ ਮਨ ਵਿੱਚ ਤਰਸ ਆਇਆ ਸੀ ਵੀ ਤੁਹਾਡੇ ਗੋਦੜੀ ਪਾਈ ਹੋਈ ਆ, ਫਟੇ ਪੁਰਾਣੇ ਕੱਪੜੇ ਪਾਏ ਹੋਏ ਆ, ਤੇ ਕੀਰਤਨ ਤੁਸੀਂ ਬੜੇ ਪ੍ਰੇਮ ਨਾਲ ਸਰਵਣ ਕਰੋ, ਮੈਂ ਸਮਝਿਆ ਵੀ ਤੁਸੀਂ ਗਰੀਬ।